ਹੂੰ
ਇਹ ਫਿਰ ਬਾਲਣ ਇਕੱਠਾ ਹੁਣ ਗੁੜ ਸਹੀ ਦੱਸੀ ਦੱਸੋ ਪੂਰਾ ਹੁੰਦਾ ਕਿ ਨਾ
ਗੁੜ ਤਾਂ ਪੂਰਾ ਹੋ ਹੀ ਨਹੀਂ ਰਿਹਾ, ਬਾਲਣ ਗਿੱਲਾ ਹੋ ਗਿਆ ਸਾਰਾ, ਮੀਂਹ ਪੈ ਗਿਆ ਯਾਰ, ਹੁਣ ਆ ਖੜੇ ਆ।
ਹੁੰਦਾ ਨਹੀਂ ਗੁੜ ਤਾਂ ਪੂਰਾ ਹੈ। ਆ ਬਾਲਣ ਇਕੱਠਾ ਕਰੀ ਜਾਂਦਾ ਨਾ।
ਹੂੰ
ਕਿੰਨੇ ਕਿਲੋ ਤੋਂ ਗੁੜ ਵੱਧ ਨਹੀਂ ਦਿੰਦਾ ਤੂੰ? ਹੈ ਹਾਂ
ਗੁੜ ਯਾਰ ਐ ਯਾਰ ਦਾ ਦੇ ਬਹੁਤ ਬੰਦਿਆਂ ਦੇ ਫੋਨ ਆਉਂਦੇ ਆ ਕਿ ਬਈ ਸਾਨੂੰ ਪੰਜਾਹ ਕਿਲੋ, ਸਾਨੂੰ ਕੁਆਂਟਲ, ਸਾਨੂੰ ਦੋ ਕੁਆਂਟਲ ਚਾਹੀਦਾ।
ਹਾਂ ਹਾਂ
ਤਾਂ ਮੈਂ ਉਹਨਾਂ ਨੂੰ ਇਹ ਕਹਿਣਾ ਵੀ ਗੁੜ ਤੁਸੀਂ ਲੈ ਜਾਓਗੇ, ਮੰਨ ਲਓ ਦੋ ਕੁਆਂਟਲ ਲੈ ਜਾਓ ਚਾਹੇ ਚਾਰ ਲੈ ਜਾਓ, ਗੁੜ ਗਾਹਾਂ ਸੰਭਾਲਿਆ ਨਹੀਂ ਜਾਣਾ।
ਹਾਂ ਹਾਂ
ਉਹ ਸੰਭਾਲਿਆ ਨਹੀਂ ਜਾਣਾ ਕਿਉਂਕਿ ਆਪਾਂ ਲਿਜਾਏ ਗੁੜ ਆਮ ਹੀ ਰੱਖ ਦਿੰਦੇ ਆ ਖੁੱਲ੍ਹ ਬਾਰੇ।
ਹੂੰ ਹੂੰ
ਉੱਥੇ ਹੁਣ ਉਹ ਹਵਾ ਜਦੋਂ ਲੱਗਦੀ ਆ, ਧੁੰਦ ਲੱਗਦੀ ਆ, ਹਵਾ 'ਚ ਨਮੀ ਹੁੰਦੀ ਆ, ਪਾਣੀ ਹੁੰਦਾ, ਉਹਨਾਂ ਗੁੜ ਤੁਰ ਪੈਂਦਾ।
ਹੂੰ ਹੂੰ
ਫਿਰ ਲਾਂਭਾ ਸਾਨੂੰ ਆਉਣਾ ਵੀ ਗੁੜ ਮਾੜਾ।
ਲੱਗੂ ਤੇਰੇ ਸਿਰ।
ਤਾਂ ਅਗਲੇ ਨੂੰ ਸਲਾਹ ਦੇਈ ਦੇ ਭਾਈ ਓਨਾ ਕੁ ਲਿਜਾ ਜਿੰਨਾ ਵਰਤ ਲੇਗਾ।
ਹਾਂ
ਤੇ ਹੁਣ ਇੱਕ ਐਂ ਤਾਂ ਵੇਚਣ ਵਾਲਾ ਇਹ ਕਹਿੰਦਾ ਬਾਈ ਕੈਂਟਰ ਭਰ ਕੇ ਲੈ ਜਾਣਾ, ਮੈਂ ਗਾਹਾਂ ਵੇਚਣਾ।
ਹਾਂ
ਮੈਂ ਤੂੰ ਮਿਲਾਵਟ ਕਰਕੇ ਵੇਚੀ ਜਾਵੇਂ ਨਾ ਸਾਡੇ ਲੱਗਣਾ, ਹੈਨਾ।
ਹਾਂ ਹਾਂ ਇਹ ਵੀ ਗੱਲ ਹੈਗੀ ਆ।
ਤੇ ਉਸ ਕਰਕੇ ਉਹਨੂੰ ਸਮਝਾ ਕੇ ਬਾਈ ਓਨਾ ਕੁ ਲਿਜਾਓ ਜਿੰਨਾ ਖਾਣ ਜੋਗਰਾ।
ਹਾਂ
ਤੇ ਜਿਹੜਾ ਬੰਦਾ ਸਾਂਭ ਸਕਦਾ ਉਹ ਫਿਰ ਦੱਸ ਦੇ ਭਾਈ ਇੰਨਾ ਜੇ ਤੂੰ ਲਿਜਾਣਾ ਤਾਂ ਐਂ ਸੰਭਾਲ ਕਰਨੀ ਪੈਣਾ, ਫਿਰ ਤੁਰੇ ਨਾ ਗੁੜ ਜਾ ਕੇ।
ਹੂੰ ਹਾਂ ਬਾਈ ਕੱਲ ਇੱਕ ਦਾ ਕਮੈਂਟ ਆਇਆ ਪਿਆ, ਕਹਿੰਦਾ ਦਾਰੂ ਕੱਢ ਕੇ ਦੇ ਦੇ ਗੁੜ ਕੇ, ਕਹਿੰਦਾ ਦਾਰੂ ਦੱਸੂਗੀ, ਕਹਿੰਦਾ ਹੈ
ਆ ਦਾਰੂ ਵਾਲਾ ਫਿਰ ਕੰਮ ਥੋੜਾ ਜਿਹਾ ਐਂ ਆ ਵੀ ਹਾਂ,
ਗਲਤ ਆ ਨਾ, ਟੇਢਾ ਕੰਮ ਆ।
ਐਂ ਤਾਂ ਪਸ਼ੂਆਂ ਪਸ਼ੂਆਂ ਵਾਲੇ ਬਹੁਤ ਕਰਦੇ ਆ।
ਪਸ਼ੂਆਂ ਪਸ਼ੂ ਨੂੰ ਪਾਉਣ ਖਾਤਰ
ਹਾਂ
ਇਹਦਾ ਬਾਈ ਫਿਰ ਆਪਣਾ ਤਾਂ ਜਮਾ ਰੀਝ ਨਾਲ ਹੁੰਦਾ ਕੰਮ।
ਹਾਂ ਹੁਣ ਆਪਣਾ ਤਾਂ ਐਂ ਆ, ਕਈ ਬੰਦੇ ਕਹਿੰਦੇ ਬਾਈ ਚਾਹ ਯਾਰ ਲਾਲ ਜੀ ਨਹੀਂ ਬਣਦੀ, ਹਨਾ।
ਹੂੰ
ਹੁਣ ਚਾਹ ਲਾਲ ਜੀ ਐਂ ਆ ਉਹਦਾ ਚਾਹ ਤਾਂ ਹੁਣ ਜਿਹੜੇ ਹੁਣ ਗੁੜ ਮਸਾਲਾ ਮਸੂਲੇ ਪਾ ਕੇ ਤੇ ਹੋਰ ਪਾ ਕੇ ਕੈਮੀਕਲ ਬਣਾਉਂਦੇ ਨੇ, ਉਹਦੀ ਚਾਹ ਲਾਲ ਬਣਦੀ ਹੈ।
ਹੂੰ ਹੂੰ ਹੂੰ
ਹੁਣ ਜਿਹੜੀ ਜਮਾ ਪਿਓਰ ਚੀਜ਼ ਆ ਉਹਦੀ ਤਾਂ ਚਾਹ ਮੰਨ ਲਾ ਲੀਲੀ ਜੀ ਜਾਂ ਉਸ ਤਰ੍ਹਾਂ ਦੀ ਬਣਦੀ ਆ, ਹਰੀ ਜੀ, ਹਨਾ।
ਹੂੰ
ਪਰ ਐਂ ਵੀ ਫਰਕ ਹੈਗਾ, ਬਹੁਤ ਬੰਦੇ ਕਹਿੰਦੇ ਕਿ ਬਾਈ ਚਾਹ ਦਾ ਐਂ ਫਰਕ ਪੈਂਦਾ।
ਹੂੰ
ਇੱਕ ਜ਼ਰੂਰ ਮੈਂ ਕਿਹਾ, ਮੈਂ ਕਿਹਾ ਕਈ ਵਾਰੀ ਨਾ ਆਪਾਂ ਪਾਣੀ ਅੱਡੋ ਅੱਡੀ ਨਾਲ ਚਾਹ ਕਰਦਾ, ਜਿਵੇਂ ਕੋਈ ਆਰਓ ਦੇ ਪਾਣੀ ਨਾਲ ਕਰਦਾ,
ਹਾਂ
ਕੋਈ ਆਪਾਂ ਧਰਤੀ ਹੇਠੋਂ ਬੋਰ ਕੀਤਾ ਉਹਦੇ ਪਾਣੀ ਨਾਲ ਕਰਦੇ ਆ, ਕੋਈ ਆਪਾਂ ਨਹਿਰੀ ਪਾਣੀ ਨਾਲ ਕਰਦੇ ਆ। ਆਰਓ ਦੇ ਪਾਣੀ ਦੀ ਤਕਰੀਬਨ ਚਾਹ ਪਾੜਦੀ ਆ। ਕਾਰਨ ਕੀ, ਆਰਓ ਵਿੱਚੋਂ ਜਿਹੜਾ ਤੱਤ ਸਾਰੇ ਕੱਢ ਲੈਂਦਾ।
ਹੂੰ
ਉਹ ਵੀ ਅਸੀਂ ਨੰਬਰ ਦਿੱਤਾ ਹੋਇਆ ਨਾਲ ਵੀ ਜੇ ਕਿਸੇ ਪ੍ਰਕਾਰ ਦਾ ਕੋਈ ਨੁਕਸ ਤੁਹਾਨੂੰ ਲੱਗਦਾ ਗੁੜ 'ਚ ਤਾਂ ਇਹ ਨੰਬਰ ਤੇ ਸਾਨੂੰ ਸੰਪਰਕ ਕਰੋ, ਸਾਡਾ ਗੁੜ ਸਾਨੂੰ ਮੋੜ ਦਿਓ ਤੇ ਪੈਸੇ ਆਦੇ ਵਾਪਸ।
ਹੂੰ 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 ਇੰਨੀ ਹੀ ਗਾਰੰਟੀ ਆ।
ਹਾਂ, ਅਸੀਂ ਤਾਂ ਇਸੇ ਕਰਕੇ ਹੁਣ ਇਹ ਸਾਰਾ ਪਹਿਲਾਂ ਕਹੇ ਗਏ ਨੂੰ ਦੱਸ ਕੇ ਦੇਈਦਾ ਵੀ ਬਾਈ ਆਹ ਚ ਨੁਕਸ ਹੋ ਸਕਦਾ, ਐਸ ਗੁੜ ਦੇ ਐਸ ਪਾਣੀ 'ਚ ਚਾਹ ਪਾੜ ਸਕਦੀ ਹੈ, ਜੇ ਨਾ ਪਾਟੀ ਕਰਕੇ ਦੇਖ ਲਓ, ਆਹ ਨੰਬਰ ਆ, ਫੋਨ ਕਰੋ, ਸੰਪਰਕ ਕਰੋ, ਦੱਸੋ ਵੀ ਕੀ ਗੱਲਬਾਤ ਆ।
ਹੂੰ ਹੂੰ
ਜੇ ਤੁਹਾਨੂੰ ਦੱਸੋਗੇ ਸਾਨੂੰ ਕੋਈ ਲੱਗਿਆ ਵੀ ਉਹ ਸੁਧਾਰ ਕਰਨ ਵਾਲਾ, ਤਾਂ ਸੁਧਾਰ ਵੀ ਕਰਾਂਗੇ।
ਹਾਂ ਇੱਕ ਤਾਂ ਬਾਈ ਮੈਨੂੰ ਗੁਜਰਾਤ ਤੋਂ ਫੋਨ ਆਇਆ, ਕਹਿੰਦਾ ਗੁੜ ਲੈ ਕੇ ਜਾਣਾ। ਮੈਂ ਕਿਹਾ ਤੁਹਾਡੇ ਹੀ ਬਾਈ ਘਲਾੜੇ ਹੋਣਗੇ। ਕਹਿੰਦਾ ਨਹੀਂ, ਕਹਿੰਦਾ ਸਿਧਾਣੇ ਤੂੰ ਲੈ ਕੇ ਆਣਾ। ਮੈਂ ਕਿਹਾ ਐਡੀ ਦੂਰੋਂ ਆਏਗਾ?
ਹੂੰ
ਕਹਿੰਦਾ ਦੂਰ ਦੀ ਗੱਲ ਨਹੀਂ, ਕਹਿੰਦਾ ਲੱਖੇ ਦਾ ਕਹਿੰਦਾ ਨਾਂ ਚੱਲਦਾ, ਉਹਦੀ ਚੀਜ਼ ਕਦੇ ਗਲਤ ਨਹੀਂ ਹੋ ਸਕਦੀ ਮੈਨੂੰ ਕਹਿੰਦਾ।
ਨਹੀਂ ਆਪਾਂ ਤਾਂ ਯਾਰ ਹੋਰ ਵੀ ਮੈਂ ਲੋਕਾਂ ਨੂੰ ਵੀ ਕਹਿਣਾ ਹਨਾ ਵੀ ਵੈਸੇ ਕੋਈ ਵੀ ਚੀਜ਼ ਤੁਸੀਂ ਜਿਹੜਾ ਵੀ ਤੁਹਾਡਾ ਕੰਮ ਹੈ ਕੋਈ ਕਿੱਤਾ, ਉਹਦੇ ਵਿੱਚ ਇਮਾਨਦਾਰੀ ਬਹੁਤ ਜ਼ਰੂਰੀ ਹੈ ਕੋਈ ਵੀ ਕੰਮ ਕਰਦੇ, ਖਾਸ ਤੌਰ ਤੇ ਖਾਣ ਪੀਣ ਵਾਲੀਆਂ ਚੀਜ਼ਾਂ 'ਚ।
ਹੂੰ
ਮੰਨ ਲਓ ਹੁਣ ਲੋਕ ਇੱਥੇ ਨਕਲੀ ਘਿਓ ਬਣਾ ਬਣਾ ਵੇਚੀ ਜਾਂਦੇ ਆ, ਕੋਈ ਦੁੱਧ ਬਣਾ ਕੇ ਵੇਚੀ ਜਾਂਦਾ, ਕੋਈ ਆਪਣਾ ਆਹ ਪਨੀਰ ਬਣਾ ਕੇ ਵੇਚੀ ਜਾਂਦਾ, ਕੋਈ ਦਾਲਾਂ ਸਬਜ਼ੀਆਂ 'ਚ ਮਿਲਾਵਟਾਂ ਕਰੀ ਜਾਂਦਾ। ਜਦ ਇਹ ਕਿਸੇ ਨੇ ਖਾਣਾ,
ਹੂੰ
ਮੰਨ ਲਾ ਹੁਣ ਇੱਥੇ ਮੈਂ ਦੇਖਦਾ ਹੁੰਦਾ ਵੀ ਕੋਈ ਗਰੀਬ ਵਿਚਾਰੇ ਪਰਿਵਾਰ ਨੇ ਜਿਨ੍ਹਾਂ ਦੇ ਘਰੇ ਕੋਈ ਲਵੇਰਾ ਹੈ ਨਹੀਂ, ਪਸ਼ੂ ਹੈ ਨਹੀਂ, ਉਹ ਕੁੜੀ ਕੋਲ ਕੋਈ ਜਵਾਕ ਹੋਇਆ, ਨੂੰਹ ਕੋਲ ਕੋਈ ਜਵਾਕ ਹੋਇਆ, ਪੰਜੀਰੀ ਲਿਆ ਕੇ ਰਲਾਉਂਦੇ ਆ ਹਨਾ, ਤੇ ਉਹ ਘਿਓ ਨਕਲੀ ਆ, ਤਾਂ ਉਹ ਉਹ ਉਸ ਬੱਚੇ ਨੇ ਵੀ ਤੇ ਅਸਰ ਜਾਣਾ ਜਿਹੜਾ ਜੰਮਿਆ ਨਵਾਂ, ਤੇ ਉਹ ਜਿਹੜਾ ਜਿਹੜੀ ਉਹਦੀ ਮਾਂ ਉਹ ਤੇ ਵੀ ਅਸਰ ਜਾਣਾ ਜਿਹਨੇ ਉਹ ਪੰਜੀਰੀ ਖਾਣੀ ਆ ਹਨਾ।
ਹੂੰ ਹੂੰ ਉਹ ਪਾਪ ਵਾਲੀ ਗੱਲ ਆ। ਹੂੰ
ਤੇ ਇਸ ਕਰਕੇ ਵੀ ਇਹ ਬਹੁਤ ਵੱਡਾ ਖਿਲਵਾੜ ਹੋ ਰਿਹਾ ਇਸ ਟਾਈਮ ਸਿਹਤਾਂ ਨਾਲ, ਜ਼ਿੰਦਗੀਆਂ ਨਾਲ। ਹਰ ਬੰਦਾ ਇੱਥੇ ਮਿਲਾਵਟ ਕਰ ਰਿਹਾ।
ਹੂੰ
ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਹ ਕੋਈ ਵੀ ਤੁਸੀਂ ਕਿਸੇ ਵੀ ਕੰਮ 'ਚ ਜਿਹੜਾ ਬੇਈਮਾਨਾ ਕਰਦੇ ਹੋ, ਕੋਈ ਵੀ ਕਿਸੇ ਨੂੰ ਮਿਲਾਵਟ ਵਾਲੀ ਮਾੜੀ ਚੀਜ਼ ਖਵਾਉਂਦੇ ਹੋ, ਉਹ ਤੁਹਾਡੇ ਅੱਗੇ ਨਿਕਲ ਹੀ ਆਉਂਦੀ।
ਹੂੰ ਹੂੰ
ਇਹਦਾ ਹੱਕ ਸੱਚ ਦੀ ਗੱਲ ਹੀ ਕਮਾਈ ਖੜਦੀ ਹੁੰਦੀ ਆ। ਤੇ ਨਾਲ ਯਾਰ ਮੈਨੂੰ ਲੱਗਦਾ ਵੀ ਇੱਥੇ ਲੋਕ ਦੂਰੋਂ ਦੂਰੋਂ ਮੇਰੇ ਕੋਲੇ ਆਉਂਦੇ ਨੇ ਵੀ ਬਾਈ ਸਾਨੂੰ ਤਾਂ ਸ਼ੁੱਧ ਚਾਹੀਦਾ, ਸਾਨੂੰ ਮਹਿੰਗੇ ਸਸਤੇ ਨਾਲ ਕੋਈ ਮਤਲਬ ਨਹੀਂ, ਸਾਨੂੰ ਚੀਜ਼ ਪਿਓਰ ਚਾਹੀਦੀ।
ਹੂੰ ਹੂੰ ਹੂੰ
ਤਾਂ ਲੋਕਾਂ ਨੂੰ ਬੇਨਤੀ ਕਰਦਾ, ਜਿੰਨੇ ਭਰਾ ਹੋਰ ਘਲਾੜੇ ਵੀ ਲਾਈ ਬੈਠੇ ਆਪਣੇ ਸੱਜਣ ਨੇ, ਹੋਰ ਵੀ ਮੈਂ ਤਾਂ ਨਵਿਆਂ ਵੀ ਮੁੰਡਿਆਂ ਨੂੰ ਅਪੀਲ ਕਰਦਾ ਵੀ ਬਾਈ ਸਾਡੇ ਜਿੰਨੇ ਸਹਾਇਕ ਕਿੱਤੇ ਨੇ ਖੇਤੀਬਾੜੀ ਨਾਲ, ਅਸੀਂ ਜਿੰਨੇ ਸਾਡੇ ਕਿੱਤੇ ਨਾਲ ਜੁੜੇ ਨੇ, ਚਾਹੇ ਪਸ਼ੂ ਪਾਲਣ ਦਾ ਕਿੱਤਾ ਉਹ ਵੀ ਛੱਡ ਗਏ ਅਸੀਂ, ਕੋਈ ਮੁਰਗੀ ਫਾਰਮ ਦਾ ਕਿੱਤਾ, ਕੋਈ ਘਲਾੜਿਆਂ ਵਾਲੇ ਨੇ, ਜਾਂ ਹੋਰ ਵੀ ਸਹਾਇਕ ਸਾਡੇ ਕੰਮ ਨੇ, ਆਪਣੀਆਂ ਸਬਜ਼ੀਆਂ ਅਸੀਂ ਆਪ ਬੀਜ ਗਏ, ਆਪ ਵੇਚ ਗਏ ਹਨਾ।
ਹੂੰ ਹੂੰ
ਤਾਂ ਇਹ ਇਹ ਕੰਮ ਵੱਲ ਤੁਸੀਂ ਤਰਜੀਹ ਦਿਓ, ਆਪ ਕੰਮ ਕਰਨਾ ਸ਼ੁਰੂ ਕਰੋ, ਆਪ ਹੀ ਆਪ ਦੀ ਚੀਜ਼ ਪੈਦਾ ਕਰਕੇ ਆਪ ਹੀ ਵੇਚੋ, ਉਹਦਾ ਤੁਹਾਨੂੰ ਵਧੀਆ ਮਤਲਬ ਕਮਾਈ ਵੀ ਹੋਊਗੀ, ਨਾਲੇ ਪੁੰਨ, ਨਾਲੇ ਫਲੀਆਂ, ਨਾਲੇ ਲੋਕਾਂ ਨੂੰ ਸ਼ੁੱਧ ਚੀਜ਼ ਮਿਲੂ।
ਹੂੰ ਬਾਹਰਲੇ ਦੇਸ਼ਾਂ 'ਚ ਬਾਈ ਬਹੁਤ ਮੁੰਡੇ ਐ ਮੁੜ ਰਹੇ ਆ ਵੀ ਕੰਮ ਚਲਾਈਏ ਆਪਦੇ।
ਹਾਂ, ਮੈਂ ਮੈਂ ਬਹੁਤ ਅਪੀਲ ਕਰਦਾ, ਗੁੜ ਤਾਂ ਪੂਰੇ ਨਹੀਂ ਹੁੰਦਾ ਰਹਿੰਦਾ ਵੇ।
ਹੂੰ
ਤੂੰ ਐ ਲੈ ਲਾ ਵੀ ਪੰਜ ਛੇ ਛੇ ਹਜ਼ਾਰ ਟਰਾਲੀ, ਪੰਜ ਹਜ਼ਾਰ ਟਰਾਲੀ ਆ ਯੂਪੀ ਵਾਲੇ ਵੇਚ ਜਾਂਦੇ ਆ, ਪੰਜਾਹ ਪੰਜਾਹ ਸੱਠ ਸੱਠ ਕੁਆਂਟਲ ਇੱਕ ਟਰਾਲੀ 'ਚ ਗੁੜ ਹੁੰਦਾ, ਦੋ ਦਿਨਾਂ 'ਚ ਵੇਚ ਕੇ ਹੋ ਜਾਂਦੇ ਆ।
ਹੂੰ
ਨਾਲੇ ਉਹ ਪਤਾ ਨਹੀਂ ਕੀ ਜਿਹੜਾ ਕੈਮੀਕਲ ਸੀਰਾ ਸੂਰਾ ਪਾ ਕੇ ਪਤਾ ਨਹੀਂ ਕੀ ਉਹ 'ਚ ਰਲਾਉਂਦੇ ਨੇ, ਆਹ ਵਿੱਚ ਖੰਡ ਦੀਆਂ ਚਾਸ਼ਨੀਆਂ ਚੂਸਨੀਆਂ, ਰੰਗ ਰੁੰਗ, ਉਹਦਾ ਦੋ ਨੰਬਰ ਦਾ ਗੁੜ ਆ, ਉਹ ਇੱਥੇ ਲੋਕ ਧੜਾ ਧੜਾ ਪਿੰਡਾਂ 'ਚ ਵੇਚ ਕੇ ਤੁਰ ਜਾਂਦੇ ਆ। ਤੇ ਜੇ ਆਪਣੇ ਬੰਦਿਆਂ ਦੇ ਆਪ ਦਾ ਰੁਜ਼ਗਾਰ, ਨਾਲੇ ਆਪਣੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ, ਨਾਲੇ ਲੋਕਾਂ ਨੂੰ ਚੀਜ਼ ਵਧੀਆ ਮਿਲੂਗੀ।
ਹੂੰ ਹੂੰ
ਆਪਣੇ ਲੋਕਾਂ ਨੂੰ ਵੱਧ ਤੋਂ ਵੱਧ ਇਹ ਕੰਮ ਤੋਰਨੇ ਚਾਹੀਦੇ, ਕਮਾਦ ਵੀ ਲਾਉਣੇ ਚਾਹੀਦੇ ਤੇ ਘਲਾੜੇ ਵੀ ਲਾਉਣੇ ਚਾਹੀਦੇ।
ਠੀਕ ਆ ਬਾਈ, ਹੋਰ ਕੁਛ ਕਹਿਣਾ ਚਾਹੁੰਦਾ?
ਬਸ ਇਹੀ ਅਪੀਲ ਆ, ਗੱਲਾਂ ਤੇ ਅਮਲ ਕਰ ਲਿਓ।